ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ STAR AG NEWS channel ਅਮਰ ਬਾਈ ਦੇ ਨਾਲ। ਇਸ ਟਾਈਮ ਅਸੀਂ ਪਿੰਡ ਖਿਆਲਾ ਰਾਮਤੀਰਥ ਰੋਡ, ਜਿੱਥੇ ਕਿ ਬਾਬਾ ਵੀਰ ਸਿੰਘ ਜੀ ਗਊਸ਼ਾਲਾ ਅੱਜ ਕਾਫੀ ਮਨੁੱਖਤਾ ਦੀ ਸੇਵਾ ਕਰਨ ਵਾਸਤੇ ਇੱਥੇ ਪਹੁੰਚੇ ਆ। ਆਪਣੀਆਂ ਸਰਕਾਰੀ ਨੌਕਰੀਆਂ ਹੋਣ ਦੇ ਬਾਵਜੂਦ ਵੀ ਜਿਹੜੇ ਕਿ ਇੱਕ ਇੱਕ ਬੂਟਾ ਲਗਾਉਣ ਵਾਸਤੇ ਅੱਜ ਪਹੁੰਚੇ ਆ ਤੇ ਗੱਲਬਾਤ ਕਰਦੇ ਪ੍ਰਧਾਨ ਸਾਹਿਬ ਨਾਲ ਵੀ ਤੇ ਹੋਰ ਵੀ ਸਾਡੇ ਨਾਲ ਸਮਾ ਤੇ ਸੇਵਕ ਵੀ ਹੈਗੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਹਾਂਜੀ ਭਾਈ ਸਾਹਿਬ, ਕੀ ਕਹਿਣਾ ਚਾਹੋਗੇ?
ਅੱਜ ਸੀਨੀਅਰ ਸਿਟੀਜਨ ਅੰਮ੍ਰਿਤਸਰ ਵੱਲੋਂ ਮਨਾਏ ਜਾ ਰਹੇ ਮਹਾਂ ਰੁੱਖ ਉਤਸਵ ਦੇ ਸਬੰਧ ਵਿੱਚ ਅੱਜ ਗਊਸ਼ਾਲਾ ਵਿਖੇ ਇੱਥੇ ਹਾਜ਼ਰ ਹੋਏ ਹਾਂ, ਕਿਉਂਕਿ ਸਾਡੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੀ ਗੁਰੂ ਸਾਹਿਬ ਜੀ ਨੇ ਆਖਿਆ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਇਹ ਪਵਨ ਨੂੰ ਸ਼ੁੱਧ ਕਰਨ ਲਈ, ਧਰਤੀ ਮਾਤਾ ਦੀ ਸੇਵਾ ਲਈ, ਗਊ ਮਾਤਾ ਦੀ ਸੇਵਾ ਲਈ ਇਹ ਅੱਜ ਉਪਰਾਲਾ ਕੀਤਾ ਜਾ ਰਿਹਾ, ਕਿਉਂਕਿ ਇੱਥੇ ਆ ਗਊਸ਼ਾਲਾ ਪਿੱਛੇ ਆ ਗਊਆਂ ਦੋ ਸੌ ਦੋ ਢਾਈ ਸੌ ਗਊ ਇੱਥੇ ਹੈਗੀ ਆ ਅਤੇ ਰੁੱਖਾਂ ਦੀ ਘਾਟ ਦਾ ਕਾਰਨ ਜਿਹੜੀ ਗਊ ਮਾਤਾ ਉਹ ਵੀ ਬਿਮਾਰ ਹੋ ਰਹੀ ਸੀ। ਇਸ ਕਰਕੇ ਅੱਜ ਸੀਨੀਅਰ ਸਿਟੀਜਨ ਵੈਲਫੇਅਰ ਵੱਲੋਂ ਜਿਹੜਾ ਹੈਗਾ ਇਹ ਮਹਾਂ ਉਤਸਵ ਮਨਾਇਆ ਜਾ ਰਿਹਾ। ਇਸ ਵਿੱਚ ਇਸ ਵਿੱਚ ਉਚੇਚੇ ਤੌਰ 'ਤੇ ਜਿਹੜੇ ਹੈਗਾ ਪੈਨਸ਼ਨਰ ਵੈਲਫੇਅਰ ਫੈਡਰੇਸ਼ਨ ਗਰੁੱਪ ਦੇ ਸਾਡੇ ਸੂਬਾ ਦੇ ਪ੍ਰਧਾਨ ਬਾਬਾ ਅਮਰਜੀਤ ਵੀ ਆਏ ਆ, ਕਿਉਂਕਿ ਜਿਹੜੀ ਮਨੁੱਖਤਾ ਦੀ ਸੇਵਾ ਉਹ ਇੱਕ ਮਹਾਨ ਸੇਵਾ, ਜਿੱਥੇ ਮਨੁੱਖਤਾ ਦੀ ਅਸੀਂ ਸੇਵਾ ਕਰਦੇ ਆ, ਕਿਉਂਕਿ ਜਿਹੜਾ ਪੈਨਸ਼ਨਰ ਆ ਉਹ ਆਪਣੇ ਪਰਿਵਾਰ ਦੇ ਨਾਲੋਂ ਪਹਿਲੋਂ ਪਰਿਵਾਰ ਦੀ ਸੇਵਾ ਕਰਦਾ, ਉਸ ਤੋਂ ਬਾਅਦ ਜਦੋਂ ਸਮਾਜ ਜਦੋਂ ਉਹ ਬਿਰਧ ਹੋ ਜਾਂਦਾ ਉਹ ਸਮਾਜ ਦੀ ਸੇਵਾ ਦੇ ਵਿੱਚ ਲੱਗ ਜਾਂਦਾ। ਇਸ ਕਰਕੇ ਜਿਹੜੀ ਗਊ ਵੀ ਮਾਤਾ ਵੀ ਆ, ਗਊ ਮਾਤਾ ਪਹਿਲਾਂ ਸਾਨੂੰ ਪਾਲਦੀ ਆ, ਦੁੱਧ ਦਿੰਦੀ ਆ, ਅਤੇ ਪਰ ਸਾਡੇ ਜਿਹੜਾ ਇਹ ਜਿਹੜਾ ਮਨੁੱਖ ਆ ਇਹ ਬੇਕਿਰਕ ਹੋ ਗਿਆ। ਇਹ ਜਦੋਂ ਦੁੱਧ ਦੇਣੋਂ ਹਟ ਜਾਂਦੀ ਹੈ ਗਊ ਮਾਤਾ, ਉਸ ਤੋਂ ਬਾਅਦ ਇਹ ਉਹਨਾਂ ਨੂੰ ਸੜਕਾਂ 'ਤੇ ਛੱਡ ਦਿੰਦੀ ਆ। ਇਸੇ ਤਰ੍ਹਾਂ ਹੀ ਸਾਡਾ ਸਮਾਜ ਜੇਕਰ ਗਊ ਦੀ ਸੇਵਾ ਕਰੂਗਾ ਤਾਂ ਮਾਂ ਪਿਓ ਦੀ ਸੇਵਾ ਵੀ ਕਰੂਗਾ। ਇਸ ਕਰਕੇ ਗਊ ਦੀ ਸੇਵਾ ਇੱਕ ਉੱਤਮ ਸੇਵਾ ਵਾ।
ਜਿਸ ਤਰ੍ਹਾਂ ਅਸੀਂ ਆਪਣੇ ਗਊ ਨੂੰ ਅਸੀਂ ਬੇਸਹਾਰਾ ਛੱਡ ਦਿੰਦੇ ਹਾਂ, ਇਸੇ ਤਰ੍ਹਾਂ ਹੀ ਇਹਦੇ ਵੱਲ ਹੀ ਵੇਖ ਕੇ ਜਿੱਦਾਂ ਅੱਜ ਕੱਲ੍ਹ ਜਿਹੜੇ ਬੱਚੇ ਆ ਉਹ ਮਾਂ ਪਿਓ ਨੂੰ ਵੀ ਬੇਸਹਾਰਾ ਛੱਡ ਦਿੰਦੇ ਆ। ਇਸ ਕਰਕੇ ਵੈਲਫੇਅਰ ਜਿਹੜੀ ਹੈਗੀ ਆ, ਸੀਨੀਅਰ ਸਿਟੀਜਨ ਵੈਲਫੇਅਰ ਆ, ਇਹ ਬਣਾਈ ਗਈ। ਉਹਦੇ 'ਤੇ ਜਿਹੜੇ ਹੈਗੇ ਆ ਸੀਨੀਅਰ ਸਿਟੀਜਨ, ਉਹ ਜਿੱਥੇ ਸਮਾਜ ਦੀ ਸੇਵਾ ਕਰਦੇ ਆ, ਉੱਥੇ ਆਪਣੇ ਨਾਲ ਨਾਲ ਜਿਹੜੇ ਸੀਨੀਅਰ ਸਿਟੀਜਨ, ਸਾਡਾ ਕੋਈ ਸਾਥੀ ਬਿਮਾਰ ਹੋ ਜਾਂਦਾ, ਉਹਦੇ ਨਾਲ ਜੇ ਕੋਈ ਨੂੰ ਕੋਈ ਮੁਸ਼ਕਲ ਆਉਂਦੀ ਆ, ਉਹਦੇ 'ਚ ਸਾਥ ਦਿੰਦੇ ਆ। ਜਿਹੜੀਆਂ ਹੈਗੀਆਂ ਵਾ ਸੰਸਥਾਵਾਂ ਵਾ, ਜਿਹੜੀਆਂ ਗਊ ਮਾਤਾ ਦੀ ਸੇਵਾ ਕਰਦੀਆਂ, ਹੋਰ ਸੇਵਾ ਕਰਦੀਆਂ, ਉਹਨਾਂ ਵਿੱਚ ਵੀ ਵੱਧ ਚੜ੍ਹ ਕੇ ਹਿੱਸਾ ਲੈਂਦੀ ਆ। ਧੰਨਵਾਦ।
ਭਾਜੀ, ਦੇਖਿਆ ਜਾਵੇ ਕਿ ਅਹ, ਜ਼ਿਆਦਾਤਰ ਲੋਕ ਕੀ ਕਰਦੇ, ਆਪਣਾ ਦੁੱਧ ਵਗੈਰਾ ਪੀ ਕੇ ਜਾਂ ਵੇਚ ਕੇ ਉਹਨਾਂ ਗਊਆਂ ਮਾਤਾ ਨੂੰ ਸੜਕ ਤੇ ਛੱਡ ਦਿੰਦੇ ਆ, ਐਕਸੀਡੈਂਟ ਦਾ ਕਾਰਨ ਵੀ ਬਣਦਾ। ਕਿਸ ਤਰ੍ਹਾਂ ਦੇਖਦੇ ਤੁਸੀਂ?
ਇਹ ਜਿਹੜਾ ਇੱਕ ਬਹੁਤ ਹੀ ਮਾੜਾ ਚੱਲਣ ਆ, ਕਿਉਂਕਿ ਸਰਕਾਰਾਂ ਵੀ ਗਊ ਸੈਸ ਲੈਂਦੀਆਂ ਵਾ, ਪਰ ਸਰਕਾਰਾਂ ਦਾ ਵੀ ਇਹਨਾਂ ਵੱਲ ਧਿਆਨ ਕੋਈ ਨਹੀਂ। ਇਸ ਕਰਕੇ ਇਹ ਜਿੱਥੇ ਦੇ ਸਰ ਹੈਗੀ ਆ ਸਮਾਜ ਦੀ, ਸਮਾਜ ਦੇ ਲੋਕਾਂ ਦੀ ਸੋਚ ਆ, ਉੱਥੇ ਸਰਕਾਰ ਦੀ ਸੋਚ ਵੀ ਮਾੜੀ ਆ। ਉਹਨਾਂ ਨੂੰ ਵੀ ਜੇ ਉਹ ਗਊ ਸੈਸ ਲੈਂਦੀਆਂ ਤਾਂ ਉਹ ਗਊਸ਼ਾਲਾ ਬਣਾਉਣ, ਕਿਉਂਕਿ ਇੱਥੇ ਦੱਸਿਆ ਗਿਆ ਹਰ ਪਿੰਡ ਵਿੱਚ ਗਊਸ਼ਾਲਾ ਹੋਣੀ ਚਾਹੀਦੀ ਆ। ਗਊਸ਼ਾਲਾ ਹੋਊਗੀ ਤਾਂ ਉਹ ਗਊਆਂ ਜਿਹੜੀਆਂ ਵਾ ਉਹ ਸੜਕਾਂ 'ਤੇ ਨਹੀਂ ਆਉਣਗੀਆਂ। ਜਦੋਂ ਵੀ ਕੋਈ ਕਿਸਾਨ ਜਾਂ ਕੋਈ ਕਿਸੇ ਦੀ ਫਸਲ ਵਿੱਚ ਗਊ ਵੜਦੀ ਆ, ਉਹ ਗਊਆਂ ਇਕੱਠੀਆਂ ਕਰਕੇ ਅਤੇ ਸ਼ਹਿਰ ਛੱਡ ਆਉਂਦੇ ਆ। ਇਸ ਕਰਕੇ ਜਿਹੜੀਆਂ ਬਿਮਾਰ ਹੋ ਜਾਂਦੀਆਂ, ਜਦੋਂ ਬਿਮਾਰ ਹੋ ਜਾਂਦੀ ਆ ਤਾਂ ਉਸ ਕਰਕੇ ਉਹ ਬੇਸਹਾਰਾ। ਇਸ ਕਰਕੇ ਸੀਨੀਅਰ ਸਿਟੀਜਨ ਜਿਹੜੀ ਹੈਗੀ ਆ ਬਣੀ ਆ ਕਮੇਟੀ, ਉਹਨੇ ਇਹਦੀ ਸੇਵਾ ਬੀੜਾ ਚੁੱਕਿਆ। ਉਹਦੇ ਨਾਲ ਨਾਲ ਜਿਹੜੀ ਵੀ ਸੇਵਾ ਜਿੰਨੀ ਵੀ ਹੁੰਦੀ ਆ, ਉਹ ਵੱਧ ਚੜ੍ਹ ਕੇ ਆਪਣੇ ਕਮਾਈ ਦੇ ਵਿੱਚੋਂ ਕੱਢ ਕੇ ਹਿੱਸਾ ਵੀ ਪਾਉਂਦੀ ਆ ਅਤੇ ਸਮੇਂ ਸਮੇਂ ਸਿਰ ਇਹਨਾਂ ਦੀ ਸਾਰ ਵੀ ਲੈਂਦੀ ਆ। ਉਸੇ ਤਹਿਤ ਹੀ ਅੱਜ ਜਿਹੜਾ ਵਨ ਉਤਸਵ ਮੌਕਾ ਮੌਕੇ ਵੀ ਉਹਨਾਂ ਗਊ ਮਾਤਾ ਨੂੰ ਯਾਦ ਕੀਤਾ।
ਤੇ ਸਰ, ਜਿੱਥੇ ਤੁਹਾਡੇ ਵੱਲੋਂ ਅੱਜ ਰੁੱਖ ਲਗਾਏ ਗਏ, ਪਰ ਕਈ ਐ- ਇਹੋ ਜਿਹੇ ਲੋਕ ਹੈਗੇ ਜਿਹੜੇ ਆਪਣੇ ਘਰ ਬਣਾਉਣ ਵਾਸਤੇ ਜਾਂ ਸੜਕਾਂ ਖੁੱਲ੍ਹੀਆਂ ਕਰਨ ਵਾਸਤੇ ਰੁੱਖ ਕੱਢ ਦਿੰਦੇ, ਉਸ ਤੋਂ ਬਾਅਦ ਲਗਾਉਂਦੇ ਨੇ। ਕਿਸ ਤਰ੍ਹਾਂ ਦੇਖਦੇ, ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਜਿਹੜਾ ਰੁੱਖ ਆ ਇਹ ਜ਼ਿੰਦਗੀ ਦਿੰਦਾ, ਕਿਉਂਕਿ ਜਿਹੜਾ ਅੱਜ ਅਸੀਂ ਰੁੱਖ ਲਗਾਏ ਆ, ਅਸੀਂ ਭਾਵੇਂ ਇਹਦੇ ਇਹਦੇ ਜਿਹੜੀ ਆਕਸੀਜਨ ਨਾ ਲਈਏ, ਸਾਡੇ ਜਿਹੜੇ ਬੱਚੇ ਆ ਇਹਦੀ ਆਕਸੀਜਨ ਲੈਣਗੇ, ਜਿਹੜਾ ਵਾਤਾਵਰਨ ਨੂੰ ਸ਼ੁੱਧ ਕਰਨਗੇ। ਇਸ ਕਰਕੇ ਜਿਹੜੇ ਰੁੱਖ ਆ, ਰੁੱਖ ਕਹਿੰਦੇ ਇੱਕ ਰੁੱਖ ਸੌ ਸੁੱਖ। ਇਸ ਕਰਕੇ ਰੁੱਖ ਲਗਾਉਣਾ ਇੱਕ ਮਹਾਨ ਕੰਮ ਆ। ਇਸ ਕਰਕੇ ਵੱਧ ਤੋਂ ਵੱਧ ਹਰ ਬੰਦੇ ਨੂੰ ਆਪਣੀ ਜ਼ਿੰਦਗੀ ਵਿੱਚ ਕ- ਪਹਿਲੋਂ ਤੋਂ ਕਹਿੰਦੇ ਸੀ ਇੱਕ, ਹੁਣ ਤੋਂ ਦਸ ਰੁੱਖ ਲਗਾਉਣੇ ਚਾਹੀਦੇ ਆ, ਕਿਉਂਕਿ ਜਿਹੜੀ ਸਾਡਾ ਜਿੰਨੇ ਵੀ ਸਾਡਾ ਹੈਗਾ ਆਕਸੀਜਨ, ਜਿਹੜਾ ਵਾਤਾਵਰਨ ਖਰਾਬ ਉਹ ਦੂਸ਼ਿਤ ਹੋ ਰਿਹਾ, ਇਸ ਨੂੰ ਸ਼ੁੱਧ ਕਰਨ ਲਈ ਸਾਨੂੰ ਰੁੱਖ ਲਗਾਉਣੇ ਬਹੁਤ ਜ਼ਰੂਰੀ ਆ। ਧੰਨਵਾਦ ਜੀ।
ਪੈਨਸ਼ਨ ਵੈਲਫੇਅਰ ਫੈਡਰੇਸ਼ਨ ਪ੍ਰਧਾਨ।
ਇਹ ਦੁਬਾਰਾ ਤੋਂ ਬੋਲਿਓ।
ਮੈਂ ਅਮਰਜੀਤ ਸਿੰਘ ਬਾਬਾ, ਪੈਨਸ਼ਨ ਵੈਲਫੇਅਰ ਫੈਡਰੇਸ਼ਨ ਪ੍ਰਧਾਨ। ਅੱਜ ਜੋ ਪ੍ਰੋਗਰਾਮ ਲਿਖਿਆ ਗਿਆ, ਮੇਰੇ ਵੀਰ ਰਜੇਸ਼ ਜੀ, ਰਾਤੀ ਇਹਨਾਂ ਨੇ ਮੈਨੂੰ ਮੈਸੇਜ ਲਾਇਆ ਵੀ ਉੱਥੇ ਆਪਾਂ ਰੁੱਖ ਲਾਣੇ ਆ। ਸੋ ਇਹ ਜਿਹੜਾ ਰੁੱਖ ਲਾਣਾ ਜੀ ਬਹੁਤ ਵੱਡਾ ਪੁੰਨ ਆ।
ਜਿਹੜੇ ਮੇਰੇ ਵੀਰ ਕੱਟਦੇ ਨੇ, ਮੇਰੇ ਭਰਾ ਕੱਟਦੇ ਨੇ, ਮੇਰੇ ਭੈਣਾਂ ਕੱਟਦੇ, ਪਾਪ ਆ। ਮੈਂ ਕਹੂੰਗਾ ਪਾਪ ਆ, ਕਿਉਂਕਿ ਇਹ ਸਾਨੂੰ ਆਕਸੀਜਨ ਦਿੰਦੇ ਨੇ। ਜੇ ਰੁੱਖ ਹੀ ਨਹੀਂ ਤੇ ਅਸੀਂ ਜੀ ਕਿਵੇਂ ਸਕਦੇ ਹਾਂ? ਰੁੱਖ ਨਾਲ ਹੀ ਆਪਾਂ ਜੀਂਦੇ ਹਾਂ। ਜੇ ਇਹ ਨਹੀਂ ਹੈ ਤੇ ਫਿਰ ਆਪਾਂ ਨਹੀਂ, ਇਸ ਸੰਸਾਰ ਤੇ ਤੁਹਾਡਾ ਜੀਣਾ ਔਖਾ ਹੋ ਜਾਊਗਾ। ਸੋ ਸਾਰਿਆਂ ਨੂੰ ਮੈਂ ਤਾਂ ਬੇਨਤੀ ਹੈ ਬਈ ਜਿੱਥੇ ਮੇਰੇ ਵੀਰ ਇੱਕ ਰੁੱਖ ਲਾਉਂਦੇ ਨੇ, ਉੱਥੋਂ ਵੱਧ ਤੋਂ ਵੱਧ ਲਾਉਣ, ਤਾਂ ਕਿ ਸਾਡਾ ਜਿਹੜਾ ਵਾਤਾਵਰਨ ਸ਼ੁੱਧ ਹੋਵੇ। ਸੋ ਇਹਦੇ ਨਾਲ ਹੀ ਮੈਂ ਫਤਿਹ ਬੁਲਾਉਂਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।
ਵਾਹਿਗੁਰੂ ਜੀ।